ਅਦਾਕਾਰ ਤਾਨੀਆਂ ਦੇ ਪਿਤਾ ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ ਕੀ ਉਹ ਖੁਲਾਸਾ ਹੋਇਆ ਉਹ ਵੀ ਤੁਹਾਨੂੰ ਅਸੀਂ ਇਸ ਖਬਰ ਦੇ ਜ਼ਰੀਏ ਦੱਸਾਂਗੇ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਡਾਕਟਰ ਦੇ ਉੱਤੇ ਜਦੋਂ ਜਿਹੜਾ ਹਮਲਾ ਕੀਤਾ ਗਿਆ ਸੀ ਉਸ ਦਾ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਇਆ ਸਭ ਤੋਂ ਪਹਿਲਾਂ ਨਜ਼ਰ ਅਸੀਂ ਇਸ ਵੀਡੀਓ ਤੇ ਮਾਰਦੇ ਤੇ ਫਿਰ ਦੱਸਾਂਗੇ ਕਿ ਆਖਿਰ ਇਸ ਮਾਮਲੇ ਦੇ ਵਿੱਚ ਕੀ ਵੱਡੀ ਅਪਡੇਟ ਸਾਹਮਣੇ ਆਈ ਹੈ ਤੇ ਡਾਕਟਰ ਦੀ ਹਾਲਤ ਕਿਵੇਂ ਦੀ ਦਸੇ ਜਾ ਰਹੀ ਹੈ ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਆਂ ਪੰਜਾਬੀ ਫਿਲਮ ਇੰਡਸਟਰੀ ਦੀ ਮਸ਼ਹੂਰ ਅਦਾਕਾਰ ਤਾਨੀਆ ਇਸ ਸਮੇਂ ਡੂੰਘੇ ਸਦਮੇ ਦੇ ਵਿੱਚ ਨੇ ਉਹਨਾਂ ਦੇ ਪਿਤਾ ਡਾਕਟਰ ਅਨਿਲਜੀਤ ਸਿੰਘ ਕੰਬੋਜ ਨੂੰ ਉਹਨਾਂ ਦੇ ਆਪਣੇ ਹੀ ਕਲੀਨਿਕ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਸੀ ਜਿਸ ਕਾਰਨ ਉਹ ਗੰਭੀਰ ਰੂਪਨਾ ਜ਼ਖਮੀ ਹੋਏ ਇਹ ਘਟਨਾ ਮੋਗਾ ਦੇ ਕੋਟ ਇਸੇ ਖਾਂ ਇਲਾਕੇ ਦੇ ਵਿੱਚ ਸਥਿਤ ਉਹਨਾਂ ਦੇ ਹਰਵੰਸ ਨਰਸਿੰਗ ਹੋਮ ਦੇ ਵਿੱਚ ਵਾਪਰੀਆ ਡਾਕਟਰ ਨੂੰ ਗੋਲੀ ਮਾਰੀ ਜਾਣ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਜਿਸ ਤੋਂ ਬਾਅਦ ਪੁਲਿਸ ਵੱਲੋਂ ਹੋਰ ਵੀ ਇਸ ਮਾਮਲੇ ਦੇ ਵਿੱਚ ਡੂੰਘਾਈ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਜਿਸ ਨੂੰ ਲੈ ਕੇ ਹੁਣ ਇਸ ਦੇ ਉੱਤੇ ਡੀਆਈਜੀ ਦਾ ਬਿਆਨ ਸਾਹਮਣੇ ਹੈ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਸੀ ਉਹ ਜਿਹੜੀ ਕਿ ਸਿਕਿਉਰਿਟੀ 3 ਮਹੀਨੇ ਪਹਿਲਾਂ ਹੀ ਜਿਹੜੀ ਕਿ ਵਾਪਿਸ ਲਈ ਗਈ ਸੀ ਕਿਉਂਕਿ 2022 ਦੇ ਵਿੱਚ ਇਹਨਾਂ ਨੂੰ ਧਮਕੀ ਮਿਲੀ ਉਸ ਤੋਂ ਬਾਅਦ ਜਿਹੜਾ ਕਿ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਸੀ ਅਤੇ 2-3 ਮਹੀਨੇ ਪਹਿਲਾਂ ਹੀ ਇਸ ਦੀ ਸਿਕਿਉਰਿਟੀ ਵਾਪਸ ਲਈ ਗਈ ਸੀ ਇਹਨਾਂ ਤੋਂ ਪੁੱਛਿਆ ਗਿਆ ਸੀ ਜਿਸ ਤੋਂ ਬਾਅਦ ਜਿਹੜਾ ਕਿ ਸਿਕਿਉਰਿਟੀ ਵਾਪਸ ਲਈ ਗਈ ਸੀ ਉਸ ਤੋਂ ਬਾਅਦ ਜਿਹੜਾ ਕਿ ਉਸ ਦੇ ਉੱਤੇ ਹਮਲਾ ਹੋਇਆ ਬਾਕੀ ਜਲਦ ਹੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਆਓ ਸੁਣਦੇ ਹਾਂ ਜਿਹੜੀ ਇੱਕ ਘਟਨਾ ਹੋਈ ਹੈ ਅਟੈਕ ਹੋਇਆ ਡਾਕਟਰ ਰਣਜੀਤ ਹਰਮਨਸ ਹਸਪੀਟਲ ਦੇ ਜਿਹੜੇ ਮੁਖੀ ਸੀ ਉਹਨਾਂ ਤੇ ਉਦੇ ਬਾਰੇ ਵੀ 2022 ਚ ਇਹਨਾਂ ਨੂੰ ਇੱਕ ਪਹਿਲੇ ਥ੍ਰੈਟ ਆਈ ਸੀ ਜਦੋਂ ਕਿ ਇਹਨਾਂ ਨੂੰ ਉਦੋਂ ਸਿਕਿਉਰਿਟੀ ਪ੍ਰੋਵਾਈਡ ਕਰ ਦਿੱਤੀ ਗਈ ਸੀ ਔਰ ਪਿੱਛੇ ਜੇ ਇਹਨਾਂ ਨੂੰ ਬੁਲਾ ਕੇ ਪੁੱਛਿਆ ਵੀ ਗਿਆ ਸੀ ਤਾਂ ਉਦੋਂ ਵੀ ਗਾਇਬ-ਗਾਇਬ ਜਿਹੜੇ ਸਾਡੇ ਐਸਐਚਓ ਸਮਾਨ ਹੈ ਉਹ ਵੀ ਜਾਂਦੇ ਰਹਿੰਦੇ ਸੀ ਔਰ ਪੈਟਰੋਲਿੰਗ ਨਾਲ ਵੀ ਕਵਰ ਕਰਦੇ ਸੀ ਤਾਂ ਆਫਲੇਟ ਇਹਨਾਂ ਨੂੰ ਕੋਈ ਕਾਲ ਵਗੈਰਾ ਜਾਂ ਕੁਝ ਆਈ ਨਹੀਂ ਸੀ ਜਿਸ ਦੀ ਕੋਈ ਇਹਨਾਂ ਨੇ ਜਾਣਕਾਰੀ ਪੁਲਿਸ ਨਾਲ ਸਾਂਝੀ ਵੀ ਨਹੀਂ ਸੀ ਕੀਤੀ ਵੀ ਕੋਈ ਹੁਣ ਪ੍ਰੈਜ਼ੈਂਟ ਥ੍ਰੈਟ ਹੈ ਲੇਕਿਨ ਜਿਹੜੀ ਘਟਨਾ ਹੋਈ ਹੈ ਬੜੀ ਮਾੜੀ ਹੋਈ ਹੈ ਔਰ ਅਸੀਂ ਕਾਫੀ ਟੀਮ ਜਿਹੜੀਆਂ ਸਾਡੀਆਂ ਕੱਲ ਤੋਂ ਹੀ ਜਦੋਂ ਦੀ ਇਹ ਘਟਨਾ ਹੋਈ ਹੈ ਇੱਕ ਘੰਟੇ ਦੇ ਵਿੱਚ ਵਿੱਚ ਅਸੀਂ ਕਾਫੀ ਜਿਹੜੀਆਂ ਟੀਮਸ ਬਣਾ ਕੇ ਔਰ ਮਲਟੀ ਏਜੰਸੀਸ ਇਸ ਤੇ ਸਾਡੀਆਂ ਪੰਜਾਬ ਪੁਲਿਸ ਦੀਆਂ ਕੰਮ ਕਰ ਰਹੀਆਂ ਤੇ ਇਹ ਬਿਲਕੁਲ ਵੀ ਜਿਵੇਂ ਅੱਗੇ ਹੈ ਸਾਡੀ ਜ਼ੀਰੋ ਟੋਲਰੈਂਸ ਹੈ ਇਹ ਐਕਸਟਰੈਕਸ਼ਨਿਸਟ ਦੇ ਖਿਲਾਫ ਤੇ ਗੁੰਡਾ ਜਿਹੜੇ ਇਹ ਚਲਾ ਰਹੇ ਆ ਇਸ ਤੇ ਅਸੀਂ ਪੂਰੀ ਨੇੜੇ ਕਾਫੀ ਲੱਗੇ ਹੋਏ ਆ ਇੱਕ ਦੋ ਦਿਨ ਚ ਹੀ ਅਸੀਂ ਇਹਨੂੰ ਸੋਲਵ ਕਰ ਲਾਂਗੇ ਔਰ ਜਿਹੜੇ ਅਕਿਊਜ਼ਡ ਹੈ ਉਹਨਾਂ ਨੂੰ ਅਰੈਸਟ ਕਰਨ ਚ ਕਾਮਯਾਬ ਹੋਵਾਂਗੇ ਤਾਂ ਮੈਂ মিডিਆ ਦੇ ਰਾਹੀਂ ਅਪੀਲ ਕਰਨਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਵੀ ਜਿਹੜੀ ਪਰਿਵਾਰ ਦੀ ਹੈ ਉਹ ਦੀ ਥੋੜੀ ਜੀ ਪ੍ਰਾਈਵੇਸੀ ਨੂੰ ਆਪਾਂ ਉਹ ਦਈਏ ਔਰ ਜਿਵੇਂ ਪਰਿਵਾਰ ਵੱਲੋਂ ਵੀ ਮੇਰੇ ਖਿਲਾਫ ਅਪੀਲ ਕੀਤੀ ਗਈ ਹੈ ਕਿ ਥੋੜਾ ਜਿਹਾ মিডিਆ ਜਿਹੜਾ ਹੈ ਉਹਨਾਂ ਦੀ ਪ੍ਰਾਈਵੇਸੀ ਨੂੰ ਧਿਆਨ ਚ ਰੱਖੇ ਬਟ ਇਹ ਅਸੀਂ ਮੈਂ ਯਕੀਨ ਦਿਵਾਉਣਾ ਤੁਹਾਨੂੰ ਕਿ ਜਲਦੀ ਅਸੀਂ ਇਹਨਾਂ ਨੂੰ ਕਾਬੂ ਕਰਨ ਚ ਕਾਮਯਾਬ ਹੋਵਾਂਗੇ ਦੇਖੋ ਪਾਰਟ ਆਫ ਇਨਵੈਸਟੀਗੇਸ਼ਨ ਹੈ ਮੈਂ ਹਜੇ ਕੋਈ ਇਹ ਚੀਜ਼ਾਂ ਸਾਂਝੀਆਂ ਨਹੀਂ ਕਰ ਸਕਦਾ ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਵਿਥਨ ਅ ਡੇ অর ਟੂ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਇਹਨੂੰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਾਂਗੇ ਔਰ ਇਹਨੂੰ ਸੋਲਵ ਕਰ ਦਿਆਂਗੇ ਇਸ ਨੂੰ ਸਰ ਇਹ ਲਿੰਕ ਜਿਹੜਾ ਹੈਗਾ 2022 ਦੀ ਘਟਨਾ ਨਾਲ ਜੁੜ ਰਿਹਾ ਹੈ ਕਿਸੇ ਨਹੀਂ ਹਜੇ ਅਸੀਂ ਕੁਝ ਨਹੀਂ ਕਹਿ ਸਕਦੇ ਦੇਖੋ 2022 ਤਿੰਨ ਸਾਲ ਹੋ ਗਏ ਤੇ ਹਜੇ ਉਸ ਚੀਜ਼ ਨੂੰ ਉਹਦੇ ਨਾਲ ਤਾਂ ਨਹੀਂ ਜੋੜਿਆ ਜਾ ਸਕਦਾ ਉਹ ਬਹੁਤ ਜ਼ਿਆਦਾ ਲੰਮਾ ਟਾਈਮ ਹੈ ਔਰ ਇਹ ਜਦੋਂ ਅਰੈਸਟ ਹੋ ਜਾਣਗੇ ਉਸ ਤੋਂ ਬਾਅਦ ਹੀ ਇਹ ਤਫਸੀਲ ਹੋ ਸਕੇਗਾ ਵੀ ਉਹਨਾਂ ਦਾ ਕੀ ਮਨਸ਼ਾ ਸੀ ਔਰ ਕਿਹਦੇ ਵੱਲੋਂ ਕੋਈ ਉਹਨਾਂ ਨੇ ਕੀਤਾ ਗਿਆ ਸੀ ਕਿ ਬਾਕੀ ਹਜੇ ਇਸ ਤੇ ਫਰੈਂਟ ਸੀਗੀ ਪਰ ਸਕਿਉਰਿਟੀ ਕਿਉਂ ਮਾਫਸਲੇ ਹਟਾ ਲਈ ਜਾਂਦੀ ਨਹੀਂ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ 222 ਤੋਂ ਸੀਗੀ ਔਰ ਇਹ ਜਿਹੜੇ ਟਾਈਮ ਟੂ ਟਾਈਮ ਜਿਹੜਾ ਸਾਡਾ ਸਕਿਉਰਿਟੀ ਰਿਵਿਊ ਹੁੰਦਾ ਹੈ ਔਰ ਪੁੱਛਿਆ ਜਾਂਦਾ ਕਿ ਲੇਟੈਸਟ ਕੋਈ ਥ੍ਰੈਟ ਆਈ ਹੈ ਜਾਂ ਕੁਛ ਹੈ ਤਾਂ ਉਦਾਂ ਦੀ ਕੋਈ ਗੱਲ ਇਹਨਾਂ ਨਾਲ ਨਹੀਂ ਹੋਈ ਸੀ ਔਰ ਨਾ ਹੀ ਕੋਈ ਸਾਹਮਣੇ ਸਾਡੇ ਇੰਟੈਲੀਜੈਂਸ ਇਨਪੁਟਸ ਚ ਸੀਗੀ ਤਾਂ ਉਹ ਇਸ ਕਰਕੇ ਜਿਹੜੀ ਹੈ ਉਹ ਸਿਕਿਉਰਿਟੀ ਰਿਵਿਊ ਟਾਈਮ ਟੂ ਟਾਈਮ ਹੁੰਦਾ ਉਸ ਕਰਕੇ ਸਿਗਾ ਅਦਰਵਾਈਜ਼ ਕੋਈ ਇਹ ਨਹੀਂ ਸੀਗਾ ਕਿ ਸਰ ਕਿੰਨੀ ਦੇਰ ਸੁਰੱਖਿਆ ਰਹੀ ਹੈ ਇਹਨਾਂ ਮੇਰੇ ਕੋਲ ਮੇਰੇ ਖਿਆਲ 22 ਤੋਂ ਲੈ ਕੇ ਸ਼ਾਇਦ 25 ਦੇ ਮਾਰਚ ਮੁੱਛ ਤੱਕ ਮਈ ਫੈਬਰੂਰੀ ਜਾਂ ਮਾਰਚ ਤੱਕ ਸੀਗਾ ਮਾਰਚ ਤੱਕ ਸੀ ਮਾਰਚ ਤੱਕ ਮਾਰਚ ਸਾਡੀ ਜਿਹੜੀ ਇੰਟੈਲੀਜੈਂਸ ਇਨਪੁਟਸ ਵੀ ਹੁੰਦੀਆਂ ਆ ਜਾਂ ਸਿਕਿਉਰਿਟੀ ਰਿਵਿਊ ਵੀ ਹੁੰਦਾ ਉਹਦੇ ਚ ਵੀ ਜਦੋਂ ਦੇਖਿਆ ਗਿਆ ਵੀ ਕਿਸੇ ਨੂੰ ਕੋਈ ਥ੍ਰੈਟ ਪ੍ਰੈਜ਼ੈਂਟ ਹੈ ਜਾਂ ਕਿਤੋਂ ਆਈ ਹੈ ਜਾਂ ਉਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਹੋਈ ਨਹੀਂ ਤਾਂ ਉਸੇ ਚ ਉਸੇ ਲੜੀ ਚ ਮਤਲਬ ਇਹ ਤਾਂ ਇੱਕ ਪੀਰੀਆਡਿਕਲ ਰਿਵਿਊ ਹੁੰਦੇ ਰਹਿੰਦੇ ਆ ਸਭ ਕੁਝ ਦਿਨ ਪਹਿਲਾਂ ਵੀ ਪਰਿਵਾਰ ਤਿਆਰ ਰਿਹਾ ਸੀ ਕੁਝ ਦਿਨ ਪਹਿਲਾਂ ਵੀ ਥ੍ਰੈਟ ਆਈ ਹੈ ਔਰ ਇਹ ਵੀ ਪਤਾ ਲੱਗੇ ਕੋਈ ਲੰਡਾ ਵੀ ਇੰਨਾ ਦਿਨਾਂ ਤੋਂ ਪਰ ਮੇਰੇ ਐ ਐਸਐਸਪੀ ਸਾਹਿਬ ਮੇਰੇ ਕੋਲ ਬੈਠੇ ਹੈ ਸ਼ਾਇਦ ਸਾਡੀ ਪੁਲਿਸ ਦੀ ਨੌਲੇਜ ਚ ਉਹਨਾਂ ਨੇ ਨਹੀਂ ਲਿਆਂਦਾ ਵੀ ਇਹ ਇਹੋ ਜੀ ਕੋਈ ਥ੍ਰੈਟ ਜੇ ਕੋਈ ਆਈ ਸੀ ਤਾਂ ਸਾਡੀ ਨੌਲੇਜ ਚ ਨਹੀਂ ਲਿਆਂਦੀ ਗਈ ਜਾਂ ਅਸੀਂ ਉਹਨੂੰ ਉਹ ਉਹ ਤੋਂ ਵੀ ਤਵਰ ਕਰਦੇ ਪਰ ਸਾਡੀ ਨੌਲੇਜ ਚ ਨਹੀਂ ਸੀਗਾ ਕਿ ਕੋਈ ਇਦਾਂ ਥ੍ਰੈਟ ਹੈ ਮੈਂ ਤੁਹਾਨੂੰ ਯਕੀਨ ਦਿਵਾਉਣਾ ਵੀ ਵਿਦਨ ਅਗਲੇ 24 ਘੰਟਿਆਂ ਦੇ ਵਿੱਚ ਕੋਈ ਨਾ ਕੋਈ ਅਸੀਂ ਰਿਜ਼ਲਟ ਕੱਢ ਦਾਂਗੇ ਇਸ ਚੀਜ਼ ਦਾ ਦੇਖੋ ਮੈਡੀਕਲ ਉਹਨਾਂ ਦਾ ਹੀ ਇਸ ਔਨ ਵੈਂਟੀਲੇਟਰ ਤੇ ਹੈਗੇ ਆ ਬਟ ਅਦਰ ਪੈਰਾਮੀਟਰਸ ਉਹਨਾਂ ਦੇ ਬੋਡੀ ਦੇ ਉਹ ਠੀਕ ਚੱਲ ਰਹੇ ਆ ਤੇ ਬਾਕੀ ਤਾਂ ਮੈਡੀਕਲ ਬੁਲੇਟਿਨ ਤਾਂ ਡਾਕਟਰ ਜੀ ਦੱਸ ਸਕਦੇ ਆ ਬਟ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਆਊਟ ਨਾਓ ਕਿ ਅਦਰਵਾਇਜ਼ ਜਿਹੜਾ ਉਹਨਾਂ ਦਾ ਬੋਡੀ ਹੈ ਉਹ ਰਿਸਪੌਂਡ ਕਰ ਰਹੀ ਹੈ ਮੈਡੀਕੇਸ਼ਨ ਬਟ ਬਾਕੀ ਤਾਂ ਡਾਕਟਰ ਜੀ ਦੱਸ ਸਕਦੇ ਸੋ ਦਾਦੀਆ ਕਿ ਤਾਨਿਆ ਦੇ ਸੋਸ਼ਲ ਮੀਡੀਆ ਹੈਂਡਲ ਤੋਂ ਸਾਂਝੀ ਕੀਤੀ ਗਈ ਇੱਕ ਪੋਸਟ ਦੇ ਵਿੱਚ ਲਿਖਿਆ ਗਿਆ ਕਿ ਤਾਨਿਆ ਤੇ ਉਸ ਦੇ ਪਰਿਵਾਰ ਦੇ ਲਈ ਇੱਕ ਬਹੁਤ ਹੀ ਮੁਸ਼ਕਿਲ ਅਤੇ ਭਾਵਨਾਤਮਕ ਸਮਾਂ ਅਸੀਂ মিডিਆ ਤੇ ਸਾਰੇ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਨਿੱਜਤਾ ਦਾ ਸਤਿਕਾਰ ਕਰਨ ਤੇ ਸਾਨੂੰ ਕੁਝ ਸਮਾਂ ਦੇਣ ਕਿਰਪਾ ਕਰਕੇ ਸਥਿਤੀ ਤੇ ਅੰਦਾਜ਼ਾ ਨਾ ਲਗਾਓ ਤੇ ਅਫਵਾਹਾਂ ਨਾ ਫੈਲਾਓ ਤੁਹਾਡੀ ਸਮਝ ਅਤੇ ਸਮਰਥਨ ਲਈ ਧੰਨਵਾਦ ਤਾਂ ਦਾਸ ਜੀ ਕਿ ਹਲੇ ਫਿਲਹਾਲ ਪਰਿਵਾਰ ਜਿਹੜਾ ਕਿ ਡੂੰਘੇ ਸਦਮੇ ਦੇ ਵਿੱਚ ਆ ਜਿਸ ਕਰਕੇ ਉਹਨਾਂ ਨੇ ਕਿਹਾ ਕਿ ਬਹੁਤ ਜਲਦ ਇਸ ਦੇ ਉੱਤੇ ਜਿਹੜੀ ਗੱਲਬਾਤ ਕੀਤੀ ਜਾਵਗੀ ਫਿਲਹਾਲ ਜਿਹੜੀ ਕਿ ਸਥਿਤੀ ਉਹ ਗੱਲਬਾਤ ਕਰਨ ਦੀ ਨਹੀਂ ਹੈ ਦੂਜੇ ਪਾਸੇ ਪ੍ਰਸ਼ਾਸਨ ਦਾ ਵੀ ਕਹਿਣਾ ਹੈ ਕਿ ਜਦੋਂ ਤੱਕ ਇਸ ਮਾਮਲੇ ਦੇ ਵਿੱਚ ਰੋਪੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ ਕੀਤਾ ਜਾਂਦਾ ਉਦੋਂ ਤੱਕ ਜਿਹੜਾ ਕਿ ਇਹ ਕਹਿਣਾ ਮੁਸ਼ਕਿਲ ਹੈ ਕਿ ਆਖਰੀ